ਜਿੰਦਾਬਾਦ। ਆਹ ਪੇਸ਼ੀ ਗੱਡੀਆਂ ਤੇ ਸ਼ਾਮ ਨੂੰ ਸਾ- ਸਾਨੂੰ ਸੜਕਾਂ ਤੇ ਖਿਲਾਉਣ ਵਾਲੇ ਮੰਨੇ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ, ਮਜ਼ਦੂਰ, ਦੁਕਾਨਦਾਰ, ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਪਿੰਡ ਕੱਲੇ ਦੇ ਵਿੱਚ ਕੁਦਰਤ ਨੇ ਸਬੱਬ ਬਣਾਇਆ ਬਾਈ। ਆਪਾਂ ਸਾਡੇ ਤਹਿਸੀਲਦਾਰ, ਖਡੂਰ ਸਾਹਿਬ ਦੇ ਤਹਿਸੀਲਦਾਰ ਤੱਖੀ ਸਾਹਿਬ ਵੀ ਆਏ ਆ। ਮੈਂ ਕਹਿੰਦਾ ਸਾਰਾ ਹੀ ਅਲਮਾ ਫੈਲਾ ਜਿਹੜਾ ਵਾ ਇੱਕ ਬੰਦੇ ਦੀ ਵਜ੍ਹਾ ਕਰਕੇ। ਵੇਖੋ, ਸਾਨੂੰ ਜਿਹੜੀ ਅੰਗਰੇਜ਼ਾਂ ਵਾਲੀ ਨੀਤੀ, ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਆ ਸਾਡੇ ਮੁਲਾਜ਼ਮ ਭਰਾ ਵੀ ਖਲੋਤੇ ਆ ਸਾਡੇ ਕੋਲੇ, ਇੱਕ ਬੰਨੇ ਕਿਸਾਨ ਖਲੋਤੇ ਆ, ਇੱਕ ਬੰਨੇ ਜਵਾਨ ਖਲੋਤੇ ਆ। ਪਰ ਇਹ ਸਰਕਾਰਾਂ ਵੇਖੋ, ਦਿੱਲੀ ਤੋਂ ਲੈ ਕੇ ਅੱਜ ਪਿੰਡ ਕੱਲੇ ਤੱਕ ਇਹੋ ਜਿਹਾ ਪਾੜਾ ਪਾਇਆ ਕਿ ਇੱਕ ਬੰਨੇ ਜਿਹੜੇ ਤਹਿਸੀਲਦਾਰ ਸਾਹਿਬ ਨੇ ਅੱਜ ਉੱਥੇ ਜਾ ਕੇ ਬਹਿ ਕੇ ਖਡੂਰ ਸਾਹਿਬ ਤਹਿਸੀਲ 'ਚ ਰਜਿਸਟਰੀਆਂ ਕਰਨੀਆਂ ਹੈਗੀਆਂ, ਉਹਨੂੰ ਹੀ ਅੱਜ ਪਿੰਡ ਕੱਲੇ 'ਚ ਆਉਣਾ ਪੈ ਗਿਆ। ਕਿਉਂ ਆਉਣਾ ਪੈ ਗਿਆ? ਇਹਨਾਂ ਸਰਕਾਰਾਂ ਦੀਆਂ ਨੀਤੀਆਂ ਕਰਕੇ ਵੀ ਜੇ ਸਾਡੇ ਦੇ ਨਾਲ ਚੰਗਾ ਵਰਤਾਓ, ਭਾਵ ਨੀਤੀਆਂ ਚੰਗੀਆਂ ਰੱਖਦੀਆਂ, ਤੇ ਸਾਨੂੰ ਅੱਜ ਪਿੰਡ ਕੱਲੇ ਦੇ ਵਿੱਚ ਨਹੀਂ ਖਲੋਣਾ ਪੈਣਾ। ਇਹਨਾਂ ਆਪ ਆਪਣੇ ਰਾਮ ਦੇ ਨਾਲ ਆਉਣਾ ਹੈਗਾ। ਇਹਨਾਂ ਭਾਜਪਾ ਨੇ ਕੈਂਡੀਡੇਟ ਅਨਾਉਂਸ ਕਰਨੇ ਸੀ ਆਪਣੇ ਆਪ।
ਥੋੜੀ ਸਾਈਡ ਤੋਂ ਬਣਾ ਲਓ, ਫੋਟੋ ਖਿੱਚੀ ਇੱਕ ਮਿੰਟ।
ਜਿਹੜੀਆਂ ਕੋਈ ਵੀ ਕੈਂਡੀਡੇਟ ਹੁੰਦਾ ਤੇ ਆਹ ਲੋਕ ਜਿਹੜੇ ਅੱਜ ਸੜਕਾਂ ਤੇ ਖਲੋਤੇ ਆ, ਇਹਨਾਂ ਨੂੰ ਵੋਟਾਂ ਪਾਉਂਦੇ, ਕਿਉਂਕਿ ਜਿਹੜੇ ਵਾਅਦੇ ਕੀਤੇ ਇਹਨਾਂ ਨੇ, ਉਹ ਵਾਅਦਿਆਂ ਤੋਂ ਤਾਂ ਮੁੱਕਰੇ ਹੀ ਆ। ਉਸ ਤੋਂ ਬਾਅਦ ਦਿੱਲੀ ਦੇ ਵਿੱਚ ਲਗਾਤਾਰ ਜਦੋਂ ਆਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਗੈਰ ਰਾਜਨੀਤਿਕ ਜਿਹੜੇ ਦੋਵੇਂ ਕਾਲਮ ਦਿੱਲੀ ਦੀ ਧਰਤੀ ਵੱਲ ਨੂੰ ਚਾਲੇ ਪਾਏ ਪੰਜਾਬ ਤੋਂ, ਪਰ ਇਹਨਾਂ ਨੇ ਸ਼ੰਭੂ ਬਾਰਡਰ ਤੇ ਉਹੋ ਹੀ ਮਾਹੌਲ ਬਣਾ ਦਿੱਤਾ ਜਿਹੜਾ ਆਪਾਂ ਇੱਧਰ ਪਾਕਿਸਤਾਨ ਨਾਲ ਬਣਿਆ ਹੋਇਆ।
ਥੋੜਾ ਪਿੱਛੇ ਹੋਈਏ।
ਭਰਾਓ, ਕਿਉਂ ਬਣਾ ਦਿੱਤਾ ਵਾ? ਵੀ ਨਾ ਤਾਂ ਦਿੱਲੀ ਦੇ ਵਿੱਚ ਜਾਣ ਵਾਸਤੇ ਇਹਨਾਂ ਨੂੰ ਇਹਨਾਂ ਪਿੰਡਾਂ ਦੇ ਵਿੱਚੋਂ ਵੋਟਾਂ ਪਾ ਕੇ ਤੇ ਦਿੱਲੀ ਜਾਣ ਵਾਸਤੇ ਇਹਨਾਂ ਨੂੰ ਪਾਵਰਾਂ ਦਿੱਤੀਆਂ ਕਿ ਭਾਈ ਤੁਸੀਂ ਸਾਡੀ ਦਿੱਲੀ ਗੱਲ ਕਰੋ ਜਾ ਕੇ। ਪਰ ਜਿੱਥੇ ਗੱਲ ਕਰਦੇ ਆ ਜਾ ਕੇ, ਉੱਥੇ ਗੁਲਦਸਤਾ ਵਾ ਲੈ ਕੇ ਤੇ ਵਾਪਸ ਆ ਜਾਂਦੇ ਆ।
ਹੋ ਜਾਓ ਗਾਂਹ, ਹੋ ਜਾਓ ਗਾਂਹ, ਕਰ ਲਓ ਤੁਸੀਂ ਫੋਟੋ।
ਕਿਸੇ ਵੀ ਐਮਐਲਏ ਫੈਲੇ ਦਾ ਕੋਈ ਵੀ ਸਰਕਾਰੀ ਅਦਾਰਾ ਵਾ, ਕੋਈ ਫਾਇਦਾ ਨਹੀਂ, ਕੋਈ ਪੀਏ ਨਹੀਂ, ਕੋਈ ਡੀਏ ਨਹੀਂ, ਕੋਈ ਪੇ ਕਮਿਸ਼ਨ ਨਹੀਂ, ਕਿਸੇ ਵੀ ਪੱਧਰ ਦੀ ਗੱਲ ਨਹੀਂ, ਕਿਸੇ ਕਿਸਾਨੀ ਦੀ ਗੱਲ ਨਹੀਂ, ਕਿਸੇ ਜਵਾਨੀ ਦੀ ਗੱਲ ਨਹੀਂ। ਉਲਟਾ ਪੰਜਾਬ ਨੂੰ ਲਗਾਤਾਰ ਗਹਿਣੇ ਪਾਈ ਜਾਂਦੇ ਲਗਾਤਾਰ। ਆਹ ਰੋਡ ਲੰਘ ਰਿਹਾ ਆਪਣੇ ਇਲਾਕੇ ਦੇ ਵਿੱਚ। ਆਹ ਵੇਖੋ, ਆਹ ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਜਿਹੜੀ, ਜਿਹਨੂੰ ਇਹ ਬੰਜਰ ਕਰਨ ਵਾਲੇ ਵਾਸਤੇ ਲਗਾਤਾਰ ਕਾਰਪੋਰੇਟ ਘਰਾਣਿਆਂ ਦੇ ਵਿੱਚ ਭੁਗਤ ਰਹੇ ਆ ਵੀ ਪੰਦਰਾਂ ਫੁੱਟ ਉੱਚਾ ਰੋਡ ਇੱਥੇ ਬਣਾ ਦੇਣਾ ਵਾ।
ਉਹਦੇ ਤੇ ਕੌਣ ਲੰਘਣਗੇ? ਆ ਜਿਹੜੇ ਅੱਜ ਇੱਥੇ ਆਉਣੇ ਜਿੰਨੇ। ਤੇ ਇਹ ਪਹਿਲਾਂ ਅਕਾਲੀਆਂ ਦੀ ਕੁਰਸੀ ਤੇ ਬੈਠਾ ਰਿਹਾ, ਲਗਾਤਾਰ ਗੋਲਕਾਂ ਲੁੱਟੀਆਂ, ਤੇ ਜਦੋਂ ਪਤਾ ਵੀ ਹੁਣ ਸਕੰਜਾ ਟਾਈਟ ਕਰਨਾ ਵਾ, ਉਦੋਂ ਇਧਰੋਂ ਛਾਲ ਮਾਰੀ ਤੇ ਚੱਲ ਫੇਰ ਭਾਜਪਾ ਵਾਲੇ ਥੈਲੇ ਦੇ ਵਿੱਚ। ਵੇਖੋ, ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ, ਭਾਵੇਂ ਆ ਮੁਲਾਜ਼ਮ ਵੀਰ ਖਲੋਤੇ ਆ, ਇਹ ਵੀ ਸਾਡੇ ਭੈਣ ਭਰਾ ਵਾ, ਪਰ ਗੱਲ ਕੀ ਆ ਵੀ ਗੱਲ ਅੜਦੀ ਕਿੱਥੇ ਆ? ਵੀ ਜਾਂਦਿਆਂ ਨਾ ਵੀ ਭਾਈ ਤਾਂ ਹੀ ਵਿਰੋਧ ਕਰਨ ਆਏ ਆ, ਉਹਨੂੰ ਉਹਦੇ ਕੀਤੇ ਸਵਾਲ ਉਹ ਪੁੱਛਣ ਆਏ ਆ ਵੀ ਭਾਈ ਤੁਸੀਂ ਵਾਅਦਾ ਕੀਤਾ ਸੀਗਾ ਵੀ ਕਿਸਾਨੀ ਦਾ ਜਿਹੜਾ ਕਰਜ਼ਾ ਵਾ, ਮਜ਼ਦੂਰ ਦਾ ਜਿਹੜਾ ਕਰਜ਼ਾ ਵਾ, ਉਹ ਆਪਾਂ ਪੂਰਾ ਹੀ ਮਾਫ ਕਰ ਦਿਆਂਗੇ ਜੇ ਭਾਜਪਾ ਆਉਂਦੀ ਆ। ਭਾਜਪਾ ਨੇ ਦਸ ਸਾਲ ਰਾਜ ਕਰ ਲਿਆ। ਵੀ ਕੋਈ ਵੀ ਬੰਦਾ ਇਹੋ ਜਿਹਾ ਪਿੰਡਾਂ ਦੇ ਵਿੱਚ, ਮੈਂ ਕਹਿੰਦਾ ਜਿਹੜੇ ਵੀਰ ਭਰਾ ਨੇ ਆਪਦੇ ਘਰੇ ਬੁਲਾਇਆ ਵਾ, ਉਹੋ ਹੀ ਦੱਸ ਦਵੇ ਇੱਥੇ ਆਣ ਕੇ ਮੰਨੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਵੀ ਭਾਈ ਆਹ ਕੰਮ ਐ ਇਲਾਕੇ 'ਚ ਕਰਦੇ ਆ, ਇਹ ਵਿਰੋਧ ਕਰਦੇ ਹੀ ਨਹੀਂ। ਉਸ ਤੋਂ ਬਾਅਦ ਜੇ ਇਹਨਾਂ ਨੇ ਕਿਹਾ ਹੈਗਾ ਵੀ ਡੀਜ਼ਲ ਪੈਟਰੋਲ ਜਿਹੜਾ ਵਾ ਤੁਹਾਨੂੰ ਜਿਹੜੀ ਪੰਜਾਬ ਸਰਕਾਰ ਟੈਕਸ ਲਾਉਂਦੀ ਉਹ ਨਹੀਂ ਲਾਇਆ ਕਰੂਗੀ, ਉੱਥੋਂ ਹੀ ਸਸਤਾ ਦਿਆ ਕਰਾਂਗੇ। ਪਰ ਅੱਜ ਉਹ ਕ੍ਰਿਕਟ ਵਾਲਿਆਂ ਵਾਂਗੂ ਸੈਂਚਰੀ ਪਾਰ ਹੋਈ ਪਈ ਆ।
ਅੱਗੇ ਲੈ ਜਾਓ ਅੱਗੇ।
ਉਹ ਭਾਰ ਕਿਹਦੇ ਤੇ ਪੈ ਰਿਹਾ ਵਾ? ਵੀ ਆਮਦਨ ਉੱਥੇ ਦੀਆਂ ਉੱਥੇ ਹੀ ਆ, ਜਿਉਂ ਦੀਆਂ ਤਿਉਂ ਆ, ਪਰ ਸਰਕਾਰਾਂ ਜਿਹੜੀਆਂ ਵਾ ਉਹ ਕਿਸਾਨ ਨੂੰ ਦੱਬਣ ਵਾਸਤੇ ਦਵਾਈਆਂ, ਦਾਰੀ, ਬੀਜ ਤੋਂ ਲੈ ਸਾਰੀਆਂ ਹੀ ਚੀਜ਼ਾਂ ਨੂੰ ਲਗਾਤਾਰ ਮਹਿੰਗਾ ਕਰੀ ਜਾ ਰਹੀਆਂ, ਤੇ ਜਿਹੜਾ ਗਰੀਬ ਆ ਉਹ ਵੇਖੋ ਸ਼ਾਮਾਂ ਨੂੰ ਜਿਹੜਾ ਸੇਰ ਆਟਾ ਲੈ ਕੇ ਆਉਣਾ ਉਹ ਕਿਸ ਤਰ੍ਹਾਂ ਲੈ ਕੇ ਆਊਗਾ? ਪੈਂਤੀ ਰੁਪਏ ਕਿਲੋ ਦੇ ਲਾਗੇ ਆਟਾ ਪਹੁੰਚ ਗਿਆ। ਇਹ ਵੀ ਅਜੇ ਕਿਸਾਨਾਂ ਦੀਆਂ ਇਦਾਂ ਖੜੀਆਂ ਜਿਹੜੀਆਂ ਫਸਲਾਂ ਵਾ ਉਹ ਵੀ ਪੈਲੀਆਂ ਦੇ ਵਿੱਚ ਤਾਂ ਕਰਕੇ ਪੈਂਤੀ ਰੁਪਏ ਆ। ਜੇ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਰੋਡ ਲੰਘਣਾ ਵਾ, ਤੇ ਇਹ ਵੀ ਇਹਨਾਂ ਨੇ ਕਾਨੂੰਨ ਭਾਜਪਾ ਨੇ ਲਾਗੂ ਕੀਤਾ ਵੀ ਧੱਕੇ ਦੇ ਨਾਲ ਭਾਵੇਂ ਇਸ ਇਲਾਕੇ 'ਚ ਹੋਵੇ ਭਾਵੇਂ।